ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ ਜਿਹੜੇ ਵੀਰਾਂ ਨੇ ਕਿਰਾਏ ਦਾ ਕੰਮ ਕਰਨਾ ਹੈ, ਛੋਟਾ ਹਾਥੀ ਜਿਨ੍ਹਾਂ ਨੂੰ ਲੋੜ ਹੈ, ਚਾਹੀਦਾ ਹੈ, ਇਹ ਵੀਡੀਓ ਨੂੰ ਧਿਆਨ ਨਾਲ ਦੇਖਿਓ। ਤੇ ਮਾਡਲ ਹੈ ਚੌਦਾਂ, ਕੰਡੀਸ਼ਨ ਦੇਖਦੇ ਹਾਂ ਹਾਥੀ ਦੀ ਵੀ ਕਿਹੋ ਜੀ ਹੈ। ਆਓ ਸਾਰੇ ਆਪਾਂ ਵੀਡੀਓ ਨਾਲ ਜੁੜੀਏ। ਲਓ ਜੀ, ਘਰੇ ਖੜਿਆ ਹੈਗਾ, ਚੈੱਕ ਕਰੋ ਆਲੇ ਦੁਆਲੇ, ਬਾਡੀ ਚੈੱਕ ਕਰ ਲਓ ਤੁਸੀਂ, ਟਾਇਰ ਬਾਡੀ ਸਾਰਾ ਕੁਝ ਚੈੱਕ ਕਰ ਲਓ, ਤੁਹਾਡੇ ਸਾਹਮਣੇ ਆ। ਮੇਰਾ ਭਾਰਤ ਮਹਾਨ ਲਿਖਿਆ ਬਾਈ ਨੇ, ਫੁੱਲ ਬੂਟੇ ਫੁੱਲ ਲਾਏ ਨੇ। ਚੈੱਕ ਕਰੋ ਜੀ ਅੰਦਰੋਂ ਹੁਣ, ਬਾਡੀ ਸਾਰੀ ਓਕੇ ਦੀ ਰਿਪੋਰਟ ਹੈ, ਐਨ ਵਧੀਆ ਪਿਆ ਹੈਗਾ। ਚੌਦਾਂ ਮਾਡਲ ਹੈ, ਟਾਇਰ ਵੀ ਵਧੀਆ ਪਏ ਨੇ। ਇੰਜਣ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੈ ਆਪਣੀ, ਜਿਵੇਂ ਮਰਜ਼ੀ ਚੈੱਕ ਕਰ ਲਓ ਤੁਸੀਂ, ਕਿਸੇ ਵੀ ਚੀਜ਼ ਦੀ ਘਾਟ ਨਹੀਂ। ਤੇਲ ਪਾਣਾ ਤੇ ਚਲਾਣਾ ਤੇ ਆਪਦਾ ਕਿਰਾਏ ਦਾ ਕੰਮ ਸ਼ੁਰੂ ਕਰ ਦਿਓ। ਤੇ ਹੁਣ ਅੰਦਰੋਂ ਦਿਖਾ ਦਿੰਨੇ ਆ ਤੁਹਾਨੂੰ ਬਾਹਰਲੀ ਸਾਈਡ ਦੇਖ ਕੇ। ਨੰਬਰ ਹੈ ਜਿਹੜਾ ਪੀ ਬੀ ਉਨੱਤੀ ਹੈ। ਅੰਦਰੋਂ ਕਹਿੰਦਾ ਬਾਈ ਨੂੰ ਵੀ ਮਾਰ ਦੇ ਥੋੜਾ ਜਿਹਾ ਕੈਮਰਾ, ਲੈ ਬਈ ਅੰਦਰੋਂ ਚੈੱਕ ਕਰ ਲਓ। ਦੇਖੋ ਸਾਰਾ ਇੱਕ ਨੰਬਰ ਹੈ ਬਾਈ। ਸਕਰੀਨ ਦੇ ਵਿੱਚ ਨੰਬਰ ਦੇ ਦਿੱਤਾ ਆਪਾਂ, ਤੁਸੀਂ ਜਾ ਕੇ ਫੋਨ ਕਰ ਲਓ ਬਾਈਆਂ ਨਾਲ, ਸਾਰਾ ਗੱਲਬਾਤ ਕਰ ਲਓ, ਰੇਟ ਤੁਸੀਂ ਬਾਈਆਂ ਤੋਂ ਪੁੱਛ ਲਓ। ਧੰਨਵਾਦ ਸਾਰਿਆਂ ਦਾ।